ਅੱਜ ਸਮਰਾਲਾ ਕੁਲਾਲਾ ਟੋਲ ਪਲਾਜ਼ਾ ਦੇ ਕੋਲ ਸਮਰਾਲਾ ਤੋਂ ਦੋਰਾਹਾ ਨੂੰ ਜਾ ਰਹੇ ਸਵਾਰੀਆਂ ਵਾਲੇ ਟੈਂਪੂ 'ਚ ਇੱਕ ਤੇਜ਼ ਰਫ਼ਤਾਰ ਵਰਨਾ ਕਾਰ ਆ ਕੇ ਵੱਜੀ, ਜਿਸ ਕਾਰਨ ਟੈਂਪੂ 'ਚ ਸਵਾਰ ਸਵਾਰੀਆਂ ਦੇ ਸੱਟਾਂ ਵੱਜੀਆਂ। ਦੁਰਘਟਨਾ 'ਚ ਜ਼ਖਮੀ ਹੋਏ ਪੰਜ ਸਵਾਰੀਆਂ ਨੂੰ ਐਂਬੂਲੈਂਸ ਰਾਹੀਂ ਸਮਰਾਲਾ ਦੇ ਸਿਵਲ ਹਸਪਤਾਲ 'ਚ ਲਿਆਂਦਾ ਗਿਆ ਅਤੇ ਕੁਝ ਜ਼ਖਮੀ ਹੋਏ ਵਿਅਕਤੀਆਂ ਨੂੰ ਨੇੜੇ ਦੇ ਕਿਸੇ ਹੋਰ ਹਸਪਤਾਲ 'ਚ ਭੇਜਿਆ ਗਿਆ। ਜ਼ਖਮੀ ਹੋਈ ਸਾਰੀਆਂ ਸਵਾਰੀਆਂ 'ਚ ਕਰੀਬ ਪੰਜ ਔਰਤਾਂ ਸ਼ਾਮਲ ਸਨ। ਇਲਾਕਾ ਨਿਵਾਸੀ ਜਸਵਿੰਦਰ ਸਿੰਘ ਦਾ ਕਹਿਣਾ ਸੀ ਕਿ ਸਾਡੇ ਪਿੰਡ ਦੀਆਂ ਕੁਝ ਔਰਤਾਂ ਸਵਾਰੀਆਂ ਵਾਲੇ ਟੈਂਪੂ ਦੇ ਵਿੱਚ ਸਵਾਰ ਹੋ ਕੇ ਦੋਰਾਹਾ ਨੂੰ ਦਿਹਾੜੀ ਕਰਨ ਜਾ ਰਹੀਆਂ ਸਨ। ਜਦ ਇਹ ਹਾਦਸਾ ਵਾਪਰਿਆ ਤਾਂ ਦਸ ਤੋਂ ਬਾਰਾਂ ਸਵਾਰੀਆਂ ਬੁਰੀ ਤਰ੍ਹਾਂ ਜ਼ਖਮੀ ਹੋ ਗਈਆਂ, ਜਿਨ੍ਹਾਂ ਵਿੱਚ ਕੁਝ ਸਵਾਰੀਆਂ ਦੇ ਮੋਢੇ ਟੁੱਟ ਗਏ ਅਤੇ ਜੋ ਜ਼ਿਆਦਾ ਜ਼ਖਮੀ ਸਨ ਉਹਨਾਂ ਵਿੱਚੋਂ ਇੱਕ ਨੂੰ ਫੋਰਟਿਸ Ludhiana ਹਸਪਤਾਲ ਲਿਜਾਇਆ ਗਿਆ। ਆਓ ਨਜ਼ਰ ਪਾਈਏ ਇਸ ਪੂਰੀ ਘਟਨਾ ਤੇ।
ਅਹ ਕੀ ਨਾਂ ਤੁਹਾਡਾ?
ਸੋਮਾ ਦੇਵੀ।
ਅਹ ਕੀ ਗੱਲ ਹੋਈ ਸੀ?
ਜੀ ਅਸੀਂ ਦਿਹਾੜੀ ਜਾ ਰਹੀਆਂ ਸੀ ਚਾਰ ਜਣੀਆਂ ਆਟੋ 'ਚ ਬਹਿ ਕੇ। ਟੋਲ ਟੈਕਸ ਦੇ ਕੋਲ ਆ ਕੇ ਨਾ ਇੱਕ ਗੱਡੀ ਵਾਲਾ ਸੀ, ਕਾਲੇ ਜਿਹੇ ਰੰਗ ਦੀ ਗੱਡੀ ਸੀ। ਜਦੋਂ ਸਾਡੇ ਨੇੜੇ ਆ ਰਹੀ ਸੀ, ਅਸੀਂ ਹੱਥ ਨਾਲ ਰੋਕਿਆ ਪਰ ਉਹ ਰੁਕਿਆ ਨਹੀਂ। ਹਾਂ, ਉਹਨੇ ਲਿਆ ਕੇ ਟੈਂਪੂ ਦੇ ਵਿੱਚ ਗੱਡੀ ਮਾਰੀ।
ਕਿੱਥੋਂ ਪਿੱਛੇ ਵੱਜੇ ਮੂਹਰੇ ਵੱਜੇ?
ਹਾਂਜੀ, ਅਸੀਂ ਅੱਗੇ ਜਾ ਰਹੇ ਸੀ, ਉਹ ਸਾਡੇ ਪਿੱਛੇ ਨੂੰ ਆ ਰਿਹਾ ਸੀ।
ਕਿੱਧਰੋਂ ਆ ਰਿਹਾ ਸੀਗਾ ਜੀ?
ਹਾਂਜੀ, ਉਹ ਵੀ ਇੱਧਰੋਂ ਹੀ ਆ ਰਿਹਾ ਸੀ ਅੰਮ੍ਰਿਤ ਸਮਰਾਲੇ ਕੰਨੀ।
ਤੁਸੀਂ ਕਿੱਧਰੋਂ ਆ ਰਹੇ ਸੀ?
ਅਸੀਂ ਟੋਲ ਪਲਾਜ਼ਾ ਕੰਨੀ।
ਅੱਛਾ, ਤੇ ਕਿੰਨੀਆਂ ਕੁ ਸਵਾਰੀਆਂ ਸੀਗੀਆਂ ਬੱਸ 'ਤੇ?
ਹੈਗੀਆਂ ਸੀ ਅੱਠ ਦਸ ਸਵਾਰੀਆਂ।
ਤੇ ਤੁਹਾਡੇ ਕਿੰਨੀਆਂ ਸੱਟਾਂ ਲੱਗੀਆਂ ਨੇ?
ਮੇਰੇ ਗੋਡੇ 'ਤੇ ਲੱਗੀ ਆ, ਛਾਤੀ 'ਤੇ ਲੱਗੀ ਆ, ਪਿੱਛੇ ਪਿੱਠ 'ਤੇ ਲੱਗੀ ਆ।
ਬੱਚੇ ਵੀ ਸੀ ਵਿੱਚ?
ਜੀ ਬੱਚੇ ਨਹੀਂ ਸੀ।
ਜਿਹੜੀ ਗੱਡੀ ਵਿੱਚ ਵੱਜੀ ਹੈ, ਉਹ ਤੇਜ਼ ਰਫ਼ਤਾਰ ਸੀ?
ਜੀ ਸਾਨੂੰ ਇੱਦਾਂ ਨਹੀਂ ਪਤਾ ਵੀ ਉਹਦੇ 'ਚ ਕੌਣ ਸੀ। ਅਸੀਂ ਹੱਥ ਦਿੱਤਾ ਪਰ ਉਹ ਰੁਕੀ ਨਾ। ਬਹੁਤ ਤੇਜ਼ ਸੀ। ਅਸੀਂ ਤੇਜ਼ ਵੇਖ ਕੇ ਅਸੀਂ ਹੱਥ ਦਿੱਤਾ ਪਰ ਉਹ ਰੁਕੀ ਨਹੀਂ।
ਤੇ ਉਹ ਬਾਹਰ ਨਿਕਲ ਕੇ ਮਿਲਿਆ ਫਿਰ ਜਾਂ ਕਿਵੇਂ?
ਜੀ ਨਹੀਂ ਨਹੀਂ, ਉਹਦਾ ਵੀ ਨੁਕਸਾਨ ਹੋਇਆ, ਗੱਡੀ ਟੁੱਟ ਗਈ ਸਾਰੀ। ਬਹੁਤ ਤੇਜ਼ ਸੀ ਗੱਡੀ।
ਮੌਕੇ ਤੇ ਪੁਲਿਸ ਪਹੁੰਚੀ ਸੀ?
ਹਾਂਜੀ ਜੀ, ਹੋਸ਼ ਨਹੀਂ ਸੀ ਮੈਨੂੰ।
ਤੇ ਤੁਹਾਨੂੰ ਕੌਣ ਲੈ ਕੇ ਆਇਆ ਫਿਰ?
ਜੀ ਸਾਡੇ ਪਿੰਡ ਦੇ ਸੀ, ਕੁਛ ਹੋਰ ਬੰਦੇ ਸੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ।
ਅਹ ਕੀ ਘਟਨਾ ਹੋਈ ਅੱਜ?
ਹਾਂਜੀ, ਸਵੇਰੇ ਤੜਕੇ ਸਾਡੇ ਮੁਹੱਲੇ ਦੀਆਂ ਨਾ ਚਾਰ ਜਨਾਨੀਆਂ ਜਾ ਰਹੀਆਂ ਸੀ ਦਿਹਾੜੀ 'ਤੇ, ਅਤੇ ਘੁਲਾਲ ਟੂਲ ਪਲਾਜ਼ਾ ਦੇ ਉਰਲੇ ਪਾਸੇ ਇੱਕ ਕਾਰ ਵਾਲਾ ਸੀਗਾ, ਉਹਦੇ ਉਹਨੇ ਵਿੱਚ ਮਾਰਿਆ ਅਤੇ ਕਾਫੀ ਸੱਟਾਂ ਲੱਗੀਆਂ ਨੇ ਸਾਡੇ ਬੁੜੀਆਂ ਦੇ ਅਤੇ ਸੀਰੀਅਸ ਨੇ, ਅਤੇ ਇੱਕ ਦੋ ਦੇ ਤਾਂ ਮੋਢੇ ਵੀ ਟੁੱਟ ਗਏ ਜੀ, ਹੋਰ ਸਿਰ 'ਤੇ ਸੱਟਾਂ ਲੱਗੀਆਂ ਨੇ। ਅਤੇ ਬਾਅਦ 'ਚ ਹੀ ਪਤਾ ਲੱਗਿਆ ਵੀ ਦ ਅੱਠ ਦਸ ਬੰਦੇ ਫੈਕਟਰੀ ਦੇ ਵੀ ਨੇ, ਉਹ ਕਟਾਣੀ ਦਾਖਲ ਨੇ ਅਤੇ ਇੱਕ ਫੋਰਟੀ 'ਚ ਲੈ ਗਏ ਨੇ।
ਤੇ ਟੈਂਪੂ 'ਚ ਕਿੰਨੇ ਜਾਣੇ ਸੀ?
ਸੀਗੇ ਜੀ, ਟੋਟਲ ਸੀਗੇ ਇਹ ਬਾਰਾਂ ਤੇਰਾਂ ਬੰਦੇ।
ਤੇ ਕਿੱਥੇ ਜਾ ਰਹੇ ਸੀਗੇ?
ਇਹ ਦਿਹਾੜੀ 'ਤੇ ਜਾ ਰਹੇ ਸੀਗੇ ਬੁੜੀਆਂ।
ਅਤੇ ਟੈਂਪੂ ਜਾ ਰਿਹਾ ਸੀ, ਉਹ ਦੋਰਾਹੇ ਵਾਲਾ ਸਵਾਰੀਆਂ ਵਾਲਾ ਟੈਂਪੂ ਆ।
ਤੇ ਜਿਹੜੀ ਗੱਡੀ ਆਈ ਆ, ਉਹ ਕਿੱਧਰੋਂ ਆ ਰਹੀ ਹੈ?
ਇਹ Ludhiana Chandigarh ਤੋਂ ਆ ਰਹੇ ਸੀ, ਲੁਧਿਆਣੇ ਨੂੰ ਜਾ ਰਹੇ ਸੀ ਜੀ।
ਕੁਛ ਪਤਾ ਲੱਗਾ ਕਿੰਨੇ ਜਣੇ ਸਵਾਰ ਸੀ ਗੱਡੀ 'ਚ?
ਨਹੀਂ, ਇੰਨਾ ਨਹੀਂ ਪਤਾ ਲੱਗਿਆ। ਇੱਕ ਬੰਦਾ ਸੀਗਾ, ਉਹ ਇੱਥੇ ਮੁਲਾਜ਼ਮ ਲੈ ਕੇ ਵੀ ਆਏ ਸੀ ਉਹਨੂੰ, ਅਤੇ ਉਹਦੇ ਉਹ ਦਵਾਈ ਦਵੂਈ ਲੈ ਕੇ ਉਹ ਪਤਾ ਨਹੀਂ ਫਿਲਹਾਲ ਚਲੇ ਗਿਆ ਉਹ।
ਜਿਹੜੇ
ਕਾਰਨ ਕੀ ਕਾਰਨ ਕੀ ਲੱਗਦਾ ਤੁਹਾਨੂੰ, ਕਾਰਨ ਕਿਵੇਂ ਹੋਇਆ ਐਕਸੀਡੈਂਟ?
ਕਾਰਨ ਗੱਡੀ ਬਹੁਤ ਤੇਜ਼ ਸੀਗੀ ਜੀ, ਇੱਕ ਸੌ ਵੀਹ ਦੀ ਸਪੀਡ 'ਤੇ ਫਸੀ ਹੋਈ ਆ।
ਕਿੰਨੀ ਕੁ ਰਫ਼ਤਾਰ ਸੀ?
ਲੋਕ ਦੱਸਦੇ ਆ ਵੀ ਇੱਕ ਸੌ ਘੱਟ ਤੋਂ ਘੱਟ ਵੀ ਇੱਕ ਸੌ ਤੇ ਚਾਲੀ ਪੰਜਾਹ 'ਤੇ ਸੀਗੀ।
ਕੁਛ ਪਤਾ ਲੱਗਾ ਕਿੱਥੇ ਦਾ ਬੰਦਾ ਸੀਗਾ?
ਲੁਧਿਆਣੇ ਦਾ ਦੱਸ ਰਹੇ ਆ ਜੀ।
ਤੇ ਜਿਹੜੇ ਫੱਟੜ ਹੋਏ ਉਹਨਾਂ 'ਚ ਕੋਈ ਸੀਰੀਅਸ ਵੀ ਹੈ?
ਸੀਰੀਅਸ ਨਹੀਂ ਹੈਗੇ ਜੀ ਇੰਨੇ, ਸੱਟਾਂ ਕਾਫੀ ਲੱਗੀਆਂ ਨੇ ਉਹਨਾਂ ਦੀਆਂ।
ਕੋਈ ਰੈਫਰ ਵੀ ਕੀਤਾ ਔਰ?
ਨਹੀਂ, ਰੈਫਰ ਨਹੀਂ ਅਜੇ ਫਿਲਹਾਲ ਕੀਤਾ ਕੋਈ, ਅਜੇ ਡਾਕਟਰ ਦੱਸਦੇ ਆ। ਫਿਰ ਦਵਾਈ ਦਵੂਈ ਦਿੱਤੀ, ਐਕਸਰੇ ਕਰਾਏ ਆ ਅਤੇ ਅਜੇ ਉਹਨਾਂ ਦੱਸਦੇ ਆ ਵੀ ਅਜੇ ਰੁਕੋ, ਅਜੇ ਘੰਟਾ ਕੁ ਫਿਰ ਦੱਸਦੇ ਆ।
ਕੀ ਨਾਮ ਸੀ?
ਮੇਰਾ ਨਾਮ ਡਾਕਟਰ ਰਮਨ ਹੈ।
ਡਾਕਟਰ ਸਾਹਿਬ, ਐਕਸੀਡੈਂਟ ਕੇਸ ਆਇਆ, ਕਿੰਨੇ ਪੇਸ਼ੈਂਟ ਸੀ, ਕੀ ਘਟਨਾ ਸੀ?
ਇਹ ਸਾਡੇ ਕੋਲ ਤਕਰੀਬਨ ਸਵੇਰੇ ਪੌਣੇ ਕੁ ਨੌ ਵਜੇ ਐਕਸੀਡੈਂਟ ਕੇਸ ਆਇਆ, ਜਿਹਦੇ 'ਚ ਪੰਜ ਜਾਣੇ ਸੀਗੇ। ਜਿਹੜਾ ਦੱਸਿਆ ਗਿਆ ਸਾਨੂੰ, ਉਹ ਆਟੋ 'ਚ ਸੀਗੇ, ਉਹਦਾ ਕਲੈਪਸ ਹੋਇਆ ਵਾ ਕਿਸੇ ਕਾਰ ਦੇ ਨਾਲ। ਠੀਕ ਹੈ, ਪੰਜ ਪੇਸ਼ੈਂਟ ਸੀ, ਜਿਨ੍ਹਾਂ ਵਿੱਚੋਂ ਚਾਰ ਫੀਮੇਲ ਸੀਗੀਆਂ, ਇੱਕ ਬਜ਼ੁਰਗ ਸੀਗੇ। ਉਹਨਾਂ ਵਿੱਚੋਂ ਇੱਕ ਜਿਹੜੀ ਪੇਸ਼ੈਂਟ ਹੈਗੀ ਆ ਨਿੰਮੋ ਰਾਣੀ, ਉਹਦੇ ਸਾਨੂੰ ਡਾਊਟ ਹੈ ਕਿ ਹੈਡ ਇੰਜਰੀ ਹੈਗੀ ਆ, ਇੰਟਰਨਲ ਚੇਂਜਿਸ ਹੈਗੇ ਬ੍ਰੇਨ ਦੇ ਵਿੱਚ, ਡਾਊਟ ਹੈ ਸਾਨੂੰ। ਉਹਦੀ ਅਸੀਂ ਸਿਟੀ ਸਕੈਨ ਬ੍ਰੇਨ ਵਾਸਤੇ ਉਹਨਾਂ ਨੂੰ ਸਾਡੇ ਸਰਕਾਰੀ ਹੌਸਪੀਟਲ, ਡਿਸਟ੍ਰਿਕਟ ਹੌਸਪੀਟਲ Ludhiana ਭੇਜਿਆ ਵਾ। ਬਾਕੀ ਜਿਹੜੇ ਪੇਸ਼ੈਂਟ ਹੈ ਦੋ, ਉਹਨਾਂ ਦੇ ਅਸੀਂ ਐਕਸਰੇ ਉਰੇ ਕਰਵਾ ਲਏ ਆ, ਉਹਨਾਂ ਦਾ ਟਰੀਟਮੈਂਟ ਸ਼ੁਰੂ ਕਰਤਾ ਵਾ। ਉਹਨਾਂ 'ਚੋਂ ਦੋ ਪੇਸ਼ੈਂਟ ਦੀ ਜਿਹੜੀ ਕਾਲਰ ਬੋਨ ਆ ਉਹ ਫਰੈਕਚਰ ਹੈ। ਸਾਡੇ ਜਿਹੜੇ ਹੱਡੀਆਂ ਦੇ ਮਾਹਿਰ ਡਾਕਟਰ ਨੇ ਉਹ ਦੇਖ ਗਏ ਨੇ ਅੱਗੇ ਉਹਨਾਂ ਦਾ ਫਰਦਰ ਜੋ ਟਰੀਟਮੈਂਟ ਹੈ ਸ਼ੁਰੂ ਹੋ ਗਿਆ। ਬਾਬਾ ਜੀ ਦੇ ਐਕਸਰੇ ਡਾਕਟਰ ਸਾਹਿਬ ਨੇ ਦੇਖ ਲਏ ਆ, ਉਹ ਉਹਨਾਂ ਦੇ ਨੋਰਮਲ ਹੈ ਅਤੇ ਉਹਦੇ ਲਈ ਉਹਨਾਂ ਨੂੰ ਤਾਂ ਬਸ ਮੈਡੀਸਨ ਦੇ ਕੇ ਅਸੀਂ ਘਰੇ ਭੇਜਤਾ ਵਾ।
ਜਿਹੜੇ ਪੰਜੇ ਪੇਸ਼ੈਂਟ ਆਏ, ਕਿੰਨੇ ਫੀਮੇਲ ਨੇ, ਕਿੰਨੇ ਮੇਲ ਨੇ ਜੀ?
ਇਹ 'ਚੋਂ ਇੱਕ ਬਜ਼ੁਰਗ ਬਾਬਾ ਜੀ ਨੇ, ਚਾਰ ਫੀ ਫੀਮੇਲ ਸੀਗੀਆਂ, ਜਿਨ੍ਹਾਂ ਦੀ ਉਮਰ ਪੈਂਤੀ ਤੋਂ ਪੰਤਾਲੀ ਸਾਲ ਦੇ ਵਿੱਚ ਸੀਗੀ।
ਬਾਬਾ ਜੀ ਦੀ ਕਿੰਨੀ ਉਮਰ ਹੈ?
ਬਾਬਾ ਜੀ ਦੀ ਫਿਫਟੀ ਸਿਕਸ ਈਅਰ ਓਲਡ ਹੈ।
ਤੇ
ਨੇ ਕਾਰਨ ਕੀ ਦੱਸਿਆ ਜੀ ਐਕਸੀਡੈਂਟ ਹੋਏ?
ਇਹ ਇਹੀ ਦੱਸਿਆ ਕਿ ਆਟੋ ਵਿੱਚ ਸੀਗੇ ਇਹ, ਇਹਨਾਂ ਦਾ ਕਿਸੇ ਕਾਰ ਵਾਲੇ ਨਾਲ ਟੱਕਰ ਹੋਈ ਹੈ।
ਤੇ ਕਾਰ ਵਾਲੇ 'ਚ ਵੀ ਕੋਈ ਐਡਮਿਟ ਹੋਇਆ ਉਰੇ?
ਨਹੀਂ, ਉਹ ਸਾਡੇ ਕੋਲ ਨਹੀਂ ਆਏ, ਉਹ ਸ਼ਾਇਦ ਕਿਤੇ ਹੋਰ ਲੈ ਕੇ ਗਏ ਉਹਨਾਂ ਨੂੰ। ਸਰ।
ਸਮਰਾਲਾ ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਲਈ ਰਿਪੋਰਟ।